ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ, ਭੋਲੇ ਸ਼ਿਵ ਸ਼ੰਕਰ ਸ਼ੰਭੂਨਾਥ ਕੀ ਜੈ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਅਚਲ ਮੰਦਰ ਸਭਾ ਵੱਲੋਂ ਸਾਵਨ ਦੇ ਇਸ ਪਵਿੱਤਰ ਮਹੀਨੇ ਵਿੱਚ ਨਰੇਸ਼ ਲੂਥਰਾ ਜੀ ਦੀ ਅਗਵਾਈ ਵਿੱਚ ਕਰਵਾਇਆ ਜਾਂਦਾ ਹੈ ਰੁਦਰ ਅਭਿਸ਼ੇਕ। ਅਯੋਧਿਆ ਤੋਂ ਆਏ ਸੰਤ ਸ਼ਿਵਮ ਮਿਸ਼ਰਾ ਜੀ ਵੱਲੋਂ ਕੀਤਾ ਜਾਂਦਾ ਹੈ ਪੂਰੀ ਵਿਧੀ ਵਿਧਾਨ ਨਾਲ ਸ਼ਿਵਲਿੰਗ ਤੇ ਰੁਦਰ ਅਭਿਸ਼ੇਕ। ਅਚਲ ਮੰਦਰ ਸਭਾ ਦੇ ਗਣਪਤੀ ਹਾਲ ਵਿੱਚ ਸਾਵਨ ਦੇ ਇਸ ਪਵਿੱਤਰ ਮਹੀਨੇ ਵਿੱਚ ਲੱਗਦੀਆਂ ਹਨ ਸਵੇਰੇ ਤੜਕਸਾਰ ਰੌਣਕਾਂ। ਦੂਰੋਂ ਦੂਰੋਂ ਪਰਿਵਾਰ ਇੱਥੇ ਨਤਮਸਤਕ ਹੋ ਕੇ ਕਰਵਾਉਂਦੇ ਹਨ ਰੁਦਰ ਅਭਿਸ਼ੇਕ। ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਲੋਕ ਇੱਥੇ ਸਵੇਰੇ ਸਵੇਰੇ ਜਿਹੜੇ ਆਪਣੇ ਹੈਗੀ ਰੁਦਰ ਅਭਿਸ਼ੇਕ ਕਰਵਾਉਣ ਲਈ ਪਹੁੰਚਦੇ ਹਨ, ਉਹਨਾਂ ਲਈ ਨਰੇਸ਼ ਲੂਥਰਾ ਜਿਹੜੇ ਮੁੱਖ ਸੇਵਾਦਾਰ ਹੈ, ਉਹਨਾਂ ਲਈ ਆਪਣੇ ਹੱਥੀਂ ਜਿਹੜਾ ਹੈ ਕਿ ਭੋਜਨ ਤਿਆਰ ਕਰਦੇ ਨੇ ਤੇ ਉਹਨਾਂ ਲਈ ਜਿਹੜਾ ਮਿੱਠਾ ਹਲਵਾ ਵੀ ਤਿਆਰ ਕੀਤਾ ਜਾਂਦਾ ਹੈ। ਅਤੇ ਨਰੇਸ਼ ਲੂਥਰਾ ਜੀ ਵੱਲੋਂ ਆਪਣੇ ਸਾਥੀਆਂ ਨਾਲ ਆਏ ਹੋਏ ਸਾਰੇ ਪਰਿਵਾਰਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜੋ ਵੀ ਇੱਥੇ ਰੁਦਰ ਅਭਿਸ਼ੇਕ ਕਰਵਾਉਂਦਾ ਹੈ, ਉਸ ਨੂੰ ਭੋਲੇਨਾਥ ਦੀ ਕਿਰਪਾ ਨਾਲ ਸੁੱਖ, ਸ਼ਾਂਤੀ, ਸਮਰਿੱਧੀ ਅਤੇ ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੇ ਇਸ ਰੁਦਰ ਅਭਿਸ਼ੇਕ ਤੇ ਹਵਨ ਜੱਗ ਦੀਆਂ ਕੁਝ ਲਾਈਵ ਤਸਵੀਰਾਂ ਤੇ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਨਰੇਸ਼ ਲੂਥਰਾ ਜੀ ਮੁੱਖ ਸੇਵਾਦਾਰ ਜੀ ਜਿਹੜੇ ਭੋਲੇਨਾਥ ਦੀ ਜਿਹੜੀ ਮਸਤੀ 'ਚ ਮਗਨ ਹੋਏ ਨੇ। ਕੀ ਕਹਿਣਾ ਹੈ ਜਿਹੜੇ ਮੁਨੀਸ਼ ਮਹਾਜਨ ਜੀ, ਨਰੇਸ਼ ਲੂਥਰਾ ਜਿਹੜੇ ਮੁੱਖ ਸੇਵਾਦਾਰ ਨੇ ਤੇ ਅਤੇ ਆਚਾਰਿਆ ਸ਼ਿਵਮ ਮਿਸ਼ਰਾ ਜੀ ਦਾ। ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਤੇ ਉਸ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ।
ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ। ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ। ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ। ਕਾਸ਼ੀ ਵਿਸ਼ਵਨਾਥ ਗੰਗੇ, ਬਾਬਾ ਅਮਰਨਾਥ ਸੰਗੇ। ਕਾਸ਼ੀ ਵਿਸ਼ਵਨਾਥ ਗੰਗੇ, ਬਾਬਾ ਅਮਰਨਾਥ ਗੰਗੇ। ਕਾਸ਼ੀ ਵਿਸ਼ਵਨਾਥ ਗੰਗੇ, ਬਾਬਾ ਅਮਰਨਾਥ ਸੰਗੇ। ਕਾਸ਼ੀ ਕੁਛ ਮਿਲੇ ਆ ਮਿਲੇ ਗਮ ਨਹੀਂ, ਐਸੀ ਨੌਕਰੀ ਕਹਾਂ ਦੂਸਰੀ, ਐਸੀ ਨੌਕਰੀ ਕਹਾਂ ਦੂਸਰੀ, सबसे बढ़िया है सबसे खरी, सबसे बढ़िया है सबसे खरी। भोले बाबा तेरी नौकरी सबसे बढ़िया है सबसे खरी, सबसे बढ़िया है सबसे खरी, सबसे बढ़िया है सबसे खरी, सबसे बढ़िया है सबसे खरी। भोले बाबा करी तेरे दरबार की चाह।
ਮਨੀਸ਼ ਮਹਾਜਨ। ਨਰੇਸ਼ ਲੁਥਰਾ ਜੀ ਹਰ ਸਾਲ ਅਭਿਸ਼ੇਕ ਕਰਵਾਉਂਦੇ ਆ। ਅਭਿਸ਼ੇਕ ਕਰਨ ਅਸੀਂ ਹਰ ਸਾਲ ਆਉਂਦੇ ਹਾਂ। ਅਭਿਸ਼ੇਕ ਕਰਨ ਦਾ ਫਲ ਬਹੁਤ ਅੱਛਾ ਮਿਲਦਾ ਹੈ, ਜੋ ਕਿ ਆਪਣੇ ਦੇਵੀ ਦੇਵਤੇ ਖੁਸ਼ ਹੁੰਦੇ ਹਨ ਅਤੇ ਆਪਣੇ ਪਿੱਤਰ ਜਿਹੜੇ ਆ ਉਹ ਵੀ ਖੁਸ਼ ਹੁੰਦੇ ਹਨ ਅਤੇ ਸਾਡੇ ਪਰ ਪਰਿਵਾਰਾਂ 'ਚ ਜਿਹੜੀਆਂ ਖੁਸ਼ੀਆਂ ਆਉਂਦੀਆਂ ਹਨ, ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਅਤੇ ਅਯੋਧਿਆ ਤੋਂ ਗੁਰੂ ਜੀ ਆਏ ਆ। ਸਾਰੇ ਦੇਸ਼ ਬਟਾਲਾ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੱਥੇ ਆ ਕੇ ਅਚਲੇਸ਼ਵਰ ਧਾਮ 'ਚ ਆ ਕੇ ਰੁਦਰ ਅਭਿਸ਼ੇਕ ਕਰਵਾਉਣ, ਨਰੇਸ਼ ਜੀ ਦੀ ਧਰਮਸ਼ਾਲਾ ਦੇ ਵਿੱਚ ਆਉਣ ਅਤੇ ਆਪਣਾ ਰੁਦਰ ਅਭਿਸ਼ੇਕ ਕਰਵਾਉਣ।
ਮੈਂ ਨਰੇਸ਼ ਲੁਥਰਾ, ਸੇਵਾਦਾਰ ਅਚਲ ਮੰਦਰ ਸਭਾ ਦਾ। ਅੱਜ ਨਾਗ ਪੰਚਮੀ ਤੇ ਕਾਫੀ ਫੈਮਲੀਆਂ ਨੇ ਰੁਦਰ ਅਭਿਸ਼ੇਕ ਕਰਾਇਆ ਹੈ, ਜਿਹੜਾ ਕਿ ਸਾਡੇ ਸ਼ਿਵ ਮਿਸ਼ਰਾ ਜੀ ਜੋ ਅਯੋਧਿਆ ਤੋਂ ਆਏ ਨੇ, ਉਹਨਾਂ ਕਰਾਇਆ ਵਾ। ਸਾਰੀਆਂ ਫੈਮਲੀਆਂ ਨੇ ਬਹੁਤ ਆਨੰਦ ਮਾਣਿਆ ਹੈ। ਮੈਂ ਭੋਲੇ ਸ਼ੰਕਰ ਅੱਗੇ ਅਰਦਾਸ ਕਰਾਂਗਾ, ਜਿਸ ਜਿਸ ਭਾਵਨਾ ਨਾਲ ਕਿਸੇ ਨੇ ਰੁਦਰ ਅਭਿਸ਼ੇਕ ਕਰਾਇਆ ਹੈ, ਇਸ ਦੀਆਂ ਮਨੋਕਾਮਨਾ ਪੂਰਨ ਕਰਨ, ਪ੍ਰਮਾਤਮਾ ਉਹਨਾਂ ਤੇ ਕਿਰਪਾ ਬਣਾਈ ਰੱਖਣ। ਹੋਰ ਵੀ ਜਿਹੜਾ ਇਸ ਵੀਡੀਓ ਨੂੰ ਵੇਖਦਾ ਹੈ, ਉਹ ਸਾਰੇ ਫੈਮਲੀਆਂ ਸ਼ਹਿਰ ਵਾਸੀਆਂ ਨੂੰ ਸੰਦੇਸ਼ ਦਾਂਗਾ, ਇੱਥੇ ਆ ਕੇ ਰੁਦਰ ਅਭਿਸ਼ੇਕ ਕਰਾਉਣ ਤੇ ਆਪਣੀ ਮਨੋਕਾਮਨਾ ਪੂਰਨ ਕਰਨ। ਬੋਲ ਸ਼ੰਕਰ ਭਗਵਾਨ ਕੀ ਜੈ।
आचार्य शिवम श्रीधाम अयोध्या से हम लोग आए हुए हैं और आपके अचलेश्वर महादेव के समीप जो गणपति हाल है, उसमें भगवान का दिव्य और भव्य रुद्राभिषेक हो रहा है। और रुद्राभिषेक का हमारे शास्त्रों में विशेष महत्व है, कई सारे फल उसके बतलाए गए हैं। और यहाँ के जो भी निवासी हैं, आप लोग यहाँ पे हैं, ये सौभाग्य आपको मिला हुआ है। आप लोग आएँ, भगवान का दिव्य अभिषेक करें, अपने जीवन को कृतार्थ करें। उनका आशीर्वाद आपके ऊपर हमेशा बना रहे, बटाला वासियों के ऊपर हमेशा बना रहे, ऐसी मंगल कामना हमारी ओर से।